ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ ਬੈਠੇ ਆ ਬੱਚੇ, ਤੁਹਾਨੂੰ ਪਤਾ ਦੱਸਣ ਦੀ ਲੋੜ ਨਹੀਂ ਵੀ ਸਭ ਪਾਸੇ ਛੁੱਟੀਆਂ ਜਿਹੜੀਆਂ ਹੋ ਚੁੱਕੀਆਂ ਤੇ ਘਰ ਦੇ ਵਿੱਚ ਇਹਨਾਂ ਨੇ ਆਪਣੀ ਬਾਈ ਰੌਣਕ ਲਾਈ ਵੀ ਹੈ। ਤੇ ਭਾਣਜਾ ਸਾਹਿਬ ਵੀ ਪਹੁੰਚੇ ਵੀ ਆ ਸਾਡੇ ਕੱਲ੍ਹ ਦੇ। ਤੇ ਬਾਕੀ ਪੰਮੂ ਦਾ ਤੁਹਾਨੂੰ ਪਤਾ ਹੀ ਹੈ ਵੀ ਟੀਵੀ ਦੇ ਆਲੇ ਦੁਆਲੇ ਲੱਗਿਆ ਰਹਿੰਦਾ। ਤੇ ਬਾਕੀ ਹੁਣ ਜਾਣਾ ਜੀ ਰੋਪੜ, ਕੱਲ੍ਹ ਇੱਕ ਗੇੜਾ ਲੱਗ ਗਿਆ, ਜਸ਼ਨ ਨੂੰ ਲੈ ਕੇ ਗਿਆ ਤਾਂ ਬਾਈ ਇਹ ਵੀ ਆਪਣੇ ਗਿਫਟ ਲੈ ਕੇ ਆਈ ਹੈ। ਉਹ ਤੁਹਾਨੂੰ ਅਗਲੇ ਬਲੌਗਾਂ ਦੇ ਵਿੱਚ ਹੀ ਪਤਾ ਲੱਗੂਗਾ ਵੀ ਇਹਨੇ ਕਿਹਨੂੰ ਦੇਣੇ ਆ। ਹੁਣ ਜਾਣਾ ਹੈ ਮੈਂ ਤੇ ਹਰਜੀਤ ਨੇ ਵੀ ਇਹ ਰਹੂੰਗੇ ਘਰੇ ਤਿੰਨੇ ਜਾਣੇ, ਪਾਪਾ ਜੀ ਵੀ ਤੇ ਕੈਮਰਾ ਗਰਲ ਬਣੀ ਵੀ ਸਾਡੀ ਜਸ਼ਨ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦਾ। ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ। ਭਾਣਜਾ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਬਈ, ਭਾਣਜਾ ਸਾਡਾ ਪਰਨਾ ਬੰਨਣਾ ਸਿੱਖ ਗਿਆ।
ਹਾਂਜੀ।
ਹਨਾ?
ਹਾਂਜੀ।
ਸਿੱਖ ਗਿਆ ਨਾ?
ਹਾਂਜੀ।
ਇੱਧਰ ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਚਲੋ ਜੀ, ਹੁਣ ਰੋਪੜ ਮੇਰੀ ਵਾਰੀ ਰਹਿ ਗਈ। ਜਸ਼ਨ ਕੱਲ ਗੇੜਾ ਕੱਢਿਆ ਜੀ ਇੱਕ, ਹੁਣ ਮੇਰਾ ਰਹਿ ਗਿਆ ਥੋੜਾ ਮੋਟਾ ਨਿਆਣਿਆਂ ਦਾ ਸਮਾਨ ਲਿਆਉਣਾ ਜੀ।
ਅੱਛਾ।
ਤੇ ਬਾਕੀ ਮੈਂ ਵੀ ਗਿਫਟ ਲੈ ਕੇ ਆਉਣੇ ਆ, ਤੁਹਾਨੂੰ ਪਤਾ ਹੀ ਆ।
ਲਓ ਬਾਈ, ਕੋਈ ਪ੍ਰੋਗਰਾਮ ਆ ਰਿਹਾ, ਮੈਨੂੰ ਵੀ ਨਹੀਂ ਪਤਾ, ਦੱਸ ਨਹੀਂ ਸਕਦਾ। ਤੇ ਉਹ ਬੰਦੇ ਨੂੰ ਬਾਈ
ਤੇ ਬਾਕੀ ਬੱਚਿਆਂ ਦੇ ਬਨਾਨਾ ਬਨੂਨਾ ਜੇ ਲੈ ਕੇ ਆਉਣੇ ਜੀ, ਗਰਮੀ ਚੱਲ ਰਹੀ ਆ ਤੇ ਛੁੱਟੀਆਂ ਹੋਈਆਂ ਵੀ, ਇਹਦੇ ਬੈਗ ਦੀ ਜਿੱਪ ਵੀ ਸਰਵਾ ਕੇ ਲਿਆਉਣੀ, ਬੈਗ ਬਿਲਕੁਲ ਨਵਾਂ ਹੀ ਪਿਆ ਏ। ਵੀ ਜਿੱਪੇ ਕਰਕੇ ਥੋੜਾ ਜਿਹਾ ਬੇਕਾਰ ਹੋ ਗਿਆ।
ਉਹ ਜਿੱਪਾਂ ਕਿੱਕਣਾ ਤੋੜਦਾ ਬਈ ਤੂੰ ਬਾਈ, ਝੋਟੇ ਵਾਂਗੂ ਜ਼ੋਰ ਮਾਰਦਾ ਇਹ।
ਬੈਗ ਤਾਂ ਇਹਦੇ ਕੋਲ ਹੈਗਾ ਹੀ ਹੋਰ, ਉਹ 'ਚ ਇਹਦੀ ਥਰਮੋਸ਼ ਨਹੀਂ ਪੈਂਦੀ ਹੈਗੀ, ਉਹ 'ਚ ਜਾਲੀ ਜੀ ਸੋਹਣੀ ਲੱਗੀ।
ਹਾਂ ਬਈ ਜੋਤ, ਠੀਕ ਆ, ਓਕੇ ਰਿਪੋਰਟ ਆ।
ਹਾਂਜੀ। ਹਾਂਜੀ।
ਪਰਨਾ ਆਪ ਬੰਨਿਆ
ਭਾਣਜੇ ਦਾ ਮਨ ਲੱਗਿਆ ਵਾ ਜੀ, ਭੈਣ ਫੋਨ ਕਰਦੀ ਸਮੇਂ ਕਹਿੰਦਾ ਕੱਟ ਦਿੰਦਾ ਹੈ, ਕਹਿੰਦਾ ਗੱਲ ਨਹੀਂ ਕਰਨੀ, ਖੇਡਣ 'ਚ ਲੱਗੇ ਹੋਏ ਆ ਜੀ।
ਬਾਈ। ਸਾਥ ਨੂੰ ਸਾਥ ਹੈ ਨਾ ਜਿਹੜਾ ਹਾਣ ਪਰਮਾਣ।
ਹਾਂਜੀ, ਉਹ ਕਹਿ ਰਹੀ ਮੈਂ ਕੱਲ ਜਸ਼ਨ ਨੂੰ ਵੀ ਨਹੀਂ ਪੁੱਛ ਰਿਹਾ ਪਰਮ ਇਹਦਾ ਹੀ ਕਹਿੰਦਾ ਮੰਮੀ ਵੀਰ ਜੀ ਆਇਆ ਹੋਇਆ।
ਇਹ
ਮੈਂ ਲੜੀ ਉਹਨੇ ਵੀ ਰਲ ਕੇ ਖੇਡ
ਲੈ ਛੱਡਿਆ ਮੈਂ ਜੋਤ ਨੂੰ ਬਈ ਓਏ?
ਨਹੀਂ।
ਹੈਂ?
ਨਹੀਂ।
ਨਹੀਂ ਕਾਹਤੇ?
ਹਾਂਜੀ।
ਕੱਲ ਦਾ ਪਤਾ ਵੀ ਨਹੀਂ ਲੱਗ ਰਿਹਾ ਪਰਮ ਹੈਗਾ ਘਰ 'ਚ ਕਿ ਨਹੀਂ ਜੀ, ਇਹਦੇ ਨਾਲ ਖੇਡਣ ਲੱਗਿਆ ਵਾ।
ਚੱਲ ਛੱਡਿਆ ਹੁੰਦਾ ਮੈਂ ਜੋਤ, ਚੱਲ ਚੱਲੀਏ। ਆ ਦੇਖੋ ਬਾਈ, ਕੱਕਾ ਹੋ ਗਿਆ ਮਤਲਬ ਹੈ।
ਹਾਂਜੀ।
ਹਾਂ ਬਈ, ਛੱਡਿਆ ਵਾ?
ਨਹੀਂ।
ਨਹੀਂ। ਉਹ ਦੇਖੋ ਬਾਈ, ਉਹ ਹੁਣੀ ਹੁਣੀ ਨਾ ਵੀਡੀਓ ਬਣਨ ਲੱਗੀ ਸੀ, ਸਕਿੱਪ ਹੋਇਆ ਕੰਮ ਇੱਥੇ ਹੀ ਐਨ। ਠੀਕ ਹੈ ਨੀ? ਇਹ ਤਿੰਨੇ ਟੀਵੀ ਦੇਖਣ ਪਰ ਹੋਏ ਵੇ ਤੇ ਪੜ੍ਹ ਪੜ੍ਹਾਈਏ ਦਾ ਕੰਮ।
ਅਸੀਂ ਸ਼ਾਮ ਨੂੰ ਪੜੂੰਗੇ।
ਅੱਛਾ, ਜਦੋਂ
ਟਿਊਸ਼ਨ ਚੱਲ ਜਾਣਾ ਮੈਂ, ਫਿਰ ਆਪਣਾ ਘਰੇ ਪੜ੍ਹ ਲੈਂਦੀ ਹਾਂ।
ਟਿਊਸ਼ਨ ਜਾਊਂਗਾ ਓਏ?
ਜੀ।
ਠੀਕ ਆ। ਹਾਂ ਬਈ ਸਰਦਾਰਨੀ, ਤਿਆਰੀ ਆ?
ਹਾਂ ਹਾਂਜੀ ਹਾਂਜੀ, ਚਲੋ ਜੀ, ਧੁੱਪ ਹੁੰਦੀ ਹੈ ਜੀ ਫਿਰ।
ਚੱਲੀਏ? ਚਲੋ ਬਾਈ ਚੱਲੀਏ, ਬਾਹਰ ਧੁੱਪ ਵੀ ਹੁੰਦੀ ਜਾਂਦੀ ਹੈ ਤੇ ਕੰਮ ਚੱਲੀ ਜਾਂਦੇ ਆ। ਚੱਲ ਬਈ ਚੱਲ ਫਿਰ। ਰਹੂੰਗਾ ਹੁਣ ਤੈਨੂੰ ਟੀਵੀ ਦੇਖਦੇ?
ਹਾਂਜੀ।
ਬਾਬਾ ਜੀ ਅੰਦਰ ਹੈ, ਠੀਕ ਹੈ।
ਠੀਕ ਹੈ।
ਲੋ ਬਾਈ, ਬਾਹਰ ਵੀ ਧੁੱਪ ਆ ਜਿਹੜੀ ਪੂਰੀ ਹੁੰਦੀ ਜਾਂਦੀ ਹੈ। ਦਿਖਾ ਵੀ ਦਿੰਦਾ ਮੈਂ ਤੁਹਾਨੂੰ। ਆਹ ਦੇਖੋ, ਹਾਂ ਬਾਈ, ਧੁੱਪ ਪੂਰੀ ਫੁੱਲ ਵਟਾ ਫੁੱਲ। ਚੱਲ ਵੀ ਚੱਲ ਚੱਲੀਏ। ਹਾਂ, ਕਿਆ ਕਹਿੰਦੀ? ਚੋਰੀ ਚੋਰੀ ਗੱਲਾਂ ਹੋ ਰਹੀਆਂ ਕੋਈ।
ਉਹ ਸਿਗਰਟ ਆ ਜੀ।
ਹਾਂ, ਮਾਂ ਧੀ ਦੇ ਵਿੱਚ ਸਿਗਰਟ।
ਫੋਟੋ।
ਚੱਲ ਕੋਈ ਨੀ। ਚਲੋ ਬਾਈ, ਚੱਲਦੇ ਆ ਰੋਪੜ ਨੂੰ। ਉਹ ਬਾਈ ਪਹੁੰਚ ਗਏ ਚੁੰਨੀਆਂ ਵਾਲੀ ਦੁਕਾਨ ਤੇ ਇੱਧਰ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉਹ ਵੀਰ ਜੀ ਕਿੱਧਰ ਆ ਜੀ?
ਵੀਰ ਜੀ ਦਾ ਕੰਮ ਗਏ ਆ ਜੀ।
ਅੱਛਾ, ਘਰ ਨੂੰ।
ਹਾਂਜੀ ਹਾਂਜੀ।
ਠੀਕ ਆ। ਲੋ ਬਾਈ, ਚੁੰਨੀਆਂ ਹੋ ਰਹੀਆਂ ਸਿਲੈਕਟ।
ਥੋੜੇ ਬੜੇ ਹੋ ਗਏ।
ਲੈ ਬਾਈ, ਠੰਡੀ ਦੁਕਾਨ ਬਹੁਤ ਆ। ਬਗੈਰ ਏਸੀ ਤੇ ਹੀ ਦੇਖ ਲਓ, ਦੁਕਾਨ ਠੰਡੀ ਅੰਦਰ।
ਹਾਂਜੀ,
ਹੈਂ।
ਬਸ ਸਰਵਿਸ ਕਰਾਣੀ ਵਾਲੀ ਪਈ ਆ ਜੀ ਹਲੇ ਸਰਵਿਸ ਕਰਦੇ।
ਨਾ ਚਲੋ ਆ ਜਾਣਾ, ਪਰ ਮੌਸਮ ਅਗਲੇ ਆਹੀ ਮਹੀਨੇ ਲੱਗਣ ਲੱਗ ਜਾਣੇ ਸੀ। ਠੀਕ ਨੀ?
ਸਾਈ ਪੂਰੇ ਖੁੱਲੇ ਆ।
ਲੋ ਬਾਈ, ਚੁੰਨੀ ਹੋ ਰਹੀ ਹੈ ਸਿਲੈਕਟ
ਬਾਕੀ ਪਲੇਨ ਚ ਚੱਲ ਪਈ।
ਤੇ ਬਾਕੀ ਬੈਠੇ ਆ। ਬਾਕੀ ਲੋ
ਪਲੇਨ ਖੁੱਲਿਆ।
ਲਾਈਟਾਂ ਨੇ ਬਣਾਤੀ ਡੈਕੋਰੇਸ਼ਨ ਐਨ ਪੂਰੀ। ਲੋ ਬਾਈ, ਚੁੰਨੀਆਂ ਚੁੰਨੀਆਂ ਫੁੱਲ ਛੱਡੀਆਂ, ਕਲਰ ਬਹੁਤ ਵਧੀਆ ਵਧੀਆ ਬਾਈ ਪਏ ਸਾਰੇ। ਬਾਕੀ ਚੁਆਇਸ ਆਪਣੀ ਆ ਬਾਈ ਦੀ। ਆ ਇੱਧਰ ਪਏ ਆ ਬਾਈ ਪੱਗਾਂ ਤੇ ਕੱਪੜੇ। ਚਲੋ ਬਾਕੀ ਚੱਲੀ ਜਾਂਦਾ ਜੀ ਕੰਮ, ਬਾਜ਼ਾਰ ਵੀ ਪੂਰਾ ਚੱਲ ਰਿਹਾ ਬਾਹਰ। ਲੋ ਬਾਈ, ਪਹੁੰਚ ਗਏ ਰੋਪੜ ਤੋਂ ਘਰ। ਹਾਂ ਬਾਈ, ਭਾਣਜਾ ਬਾਈ ਗੁਰਦੁਆਰੇ ਚਲੇ ਗਿਆ।
ਹਾਂਜੀ।
ਇਹ ਸਾਨੂੰ ਦੇਖ ਕੇ ਗੁਰਦੁਆਰੇ ਤੇ ਭੱਜ ਕੇ ਆਇਆ।
ਇਹ ਤਾਂ ਭੱਜਿਆ ਜੀ ਰਸਤੇ 'ਤੇ ਦੇਖ ਕੇ।
ਸੇਵਾ ਚੱਲਦੀ ਹੈ ਬਾਈ ਗੁਰਦੁਆਰੇ। ਇਹ ਬੰਦਾ ਨਾ ਰਾਤ ਕਿੰਨਾ ਪਾਣੀ ਵਰਤਾਇਆ ਤਾ ਪਤਾ?
ਬਹੁਤ।
ਬਹੁਤ ਬਾਈ ਇਹਨਾਂ ਨੇ ਸੇਵਾ ਕਰੀ ਰਾਤ, ਇਹਦੇ 'ਚ ਕੋਈ ਝੂਠ ਨਹੀਂ। ਤੇ ਹਾਂ ਬਾਈ,
ਇਹ ਤਾਂ ਜਦੋਂ ਕੱਲ੍ਹ ਦਾ ਅਖੰਡ ਪਾਠ ਸਾਹਿਬ ਆਰੰਭ ਹੋਇਆ ਜੀ ਗੁਰਦੁਆਰੇ, ਉੱਥੇ ਹੀ ਹੈ ਜੀ ਕੱਲ੍ਹ ਦੇ। ਵੀ ਲੰਗਰ ਪਾਣੀ ਛਕਾਉਂਦੇ ਆ, ਵੀ ਛਕਦੇ ਵੀ ਆ ਉੱਥੇ।
ਹਾਂ, ਖਾਣ ਜਾਂਦੇ ਆਏ ਗਏ
ਨਹੀਂ, ਘਰ ਤੇ ਸਾਰੇ
ਨਾ, ਸੇਵਾ ਕਰਾਉਣ ਦਾ।
ਨਾ ਬਾਈ, ਸੇਵਾ ਕਰਦੇ, ਇਹਦੇ 'ਚ ਕੋਈ ਝੂਠ ਨਹੀਂ।
ਕਹਿ ਕੇ ਜਾਂਦੇ, ਕਹਿੰਦੇ ਮੰਮਾ ਸੇਵਾ ਕਰਾਉਣੀ।
ਨਿਆਣੇ ਆ, ਚਲੋ ਲੰਗਰ ਜਿਹੜਾ ਪ੍ਰਸ਼ਾਦਾ ਹੁੰਦਾ ਛਕਣ ਖਾਤਰ ਆ, ਪਰ ਇਹ ਸੇਵਾ ਬਥੇਰੀ ਕਰਦਾ।
ਹਾਂਜੀ।
ਰਾਤ ਚਮਚੇ ਵੀ ਵਰਤਾਏ ਨੇ, ਥਾਲ ਥੋੜੇ ਚੱਕੀ ਦਿੰਦੇ ਆ।
ਰਾਤ ਬਾਈ ਖਾਸ ਸਾਲ ਚੱਕੀ ਫਿਰਦਾ ਤਾ।
ਥਾਲ, ਚਮਚੇ, ਗਲਾਸ ਇਹੀ ਵਰਤਾਉਂਦਾ ਹੈ। ਪਾਣੀ, ਲੋਟੀ।
ਠੀਕ ਹੈ।
ਬਾਈ ਨੇ ਝੋਲਾ ਦੇਖ ਲਿਆ ਜੀ ਹੱਥ 'ਚ, ਭੱਜਿਆ ਹੀ ਆਇਆ ਫਿਰ।
ਹਾਂ ਬਾਈ,
ਇਹ ਕਹਿੰਦਾ ਤਾਂ ਮੰਮੀ ਵਾਟਰਮੈਲਨ ਲਿਆਈ ਫਿਰ ਜੋਗਾ।
ਇਹ ਹੁੰਦਾ ਹੀ ਆ, ਅਸੀਂ ਵੀ ਮੰਮੀ ਨੂੰ ਦੇਖ ਕੇ ਭੱਜਦੇ ਹੁੰਦੇ ਤੇ।
ਹਾਂਜੀ, ਲੋ ਫਰੂਟ ਆਏ।
ਠੀਕ ਨੀ? ਲੈ ਬਾਈ, ਲੈ ਬਾਈ, ਬੰਦੇ ਨੇ ਨਾ ਵਾਟਰਮੈਲਨ ਦੂਆ ਏ, ਇਹ ਤਾਂ ਖਰਬੂਜੇ ਆ।
ਵਾਓ। ਤਰਬੂਜ।
ਇਹ ਤਾਂ ਬਾਈ ਆਹ ਇਹਨੇ ਸਪੈਸ਼ਲ ਕਹਿ ਕੇ ਭੇਜਿਆ ਤਾ।
ਤਰਬੂਜ ਹੁਣ ਆਇਆ ਪੰਮੂ ਦੀ ਫੇਵਰੇਟ।
ਲੈ
ਉਹਨੂੰ ਦੇ ਤਾਂ ਚੱਕ ਹੁੰਦਾ ਹੈ।
ਲੈ
ਪਾਉਣਾ ਦਿਓ।
ਦੇਖ, ਇਹ ਗਿਰ ਨਾ ਜਾਵੇ।
ਹੈਂ,
ਹੁਣ ਤੋਂ ਸਵਾਰ ਕੇ ਰੱਖੂੰਗਾ ਜੀ ਫਰਿੱਜ 'ਚ, ਫਿਰ ਠੰਡਾ ਕਰਕੇ ਫਿਰ ਦਊਂਗਾ ਕੱਟ।
ਆਹੋ ਫਰਿੱਜ ਚ ਲਾ ਦੀ।
ਹਾਂਜੀ, ਇਹ 'ਚ ਬਾਕੀ ਤਾਂ ਖਰੀਦੋ ਫਰੋਖਤ ਹੋ ਗਈ ਜੀ।
ਲੋ ਬਾਈ, ਖਰੀਦੋ ਫਰੋਖਤ।
ਬਾਕੀ ਜਿਹੜਾ ਮੇਰਾ ਸੂਟ ਆ ਥੋੜਾ ਜਿਹਾ ਪਰਸੋਂ ਆ ਗਿਆ।
ਤੇ ਲੈ ਤੇਰਾ ਤੇ ਆ ਬਾਈ ਪਰਮ ਦੀਆਂ ਬਨਾਨਾ ਵੀ ਆ ਗਈਆਂ। ਠੀਕ ਨੀ? ਹਾਂ ਬਾਈ, ਠੀਕ ਆ, ਅੜੀ ਓਕੇ ਆ,
ਹਾਂਜੀ। ਹਾਂਜੀ।
ਬੈਗ ਇਹਦਾ ਮੈਂ ਬਾਹਰ ਰੱਖਿਆ ਜੀ ਉੱਥੇ ਜਿੱਪ ਲਵਾ ਕੇ ਬੈਗ।
ਠੀਕ ਆ। ਉਹ ਬਾਈ ਬੈਗ ਬਾਹਰ ਉਧਰ, ਚਲੋ ਹੁਣ ਤਾਂ ਜਿੱਪੇ ਲੱਗੀ ਆ, ਉਹ ਵੀ ਠੀਕ ਹੋ ਗਿਆ।
ਹਾਂਜੀ, ਬੈਗ ਬਿਲਕੁਲ ਨਵਾਂ ਹੀ ਥਾ ਜੀ।
ਤੇ ਬਾਈ
ਬੈਗ ਬਿਲਕੁਲ ਨਵਾਂ ਹੀ ਥਾ।
ਉਹ ਤਾਂ ਮੈਨੂੰ ਪਤਾ ਤਾਂ ਵੀ ਨਵਾਂ ਤਾਂ, ਜਿੱਪ ਤਾਂ ਕੁਦਰਤੀ ਟੁੱਟ ਗਈ। ਲੋ ਬਾਈ, ਆਹ ਚੀਜ਼ ਦੇਖੋ, ਇਹ ਕਿਆ ਚੀਜ਼ ਆ ਦੇਖ ਲੈ ਬਾਈ, 5 ਕਿੱਲੋ ਦਾ ਬੰਦਾ 5 ਕਿੱਲੋ ਦਾ ਇਕੱਲਾ ਹੀ ਖਾਊਗਾ ਕਿ ਦੀਦੀ ਵੀ?
ਉਹ ਵੀ ਪਤਾ ਨਹੀਂ ਜੀ ਕਿੰਨੇ ਦਿਨ ਦੀ ਹੈ।
ਦੀਦੀ ਵੀ।
ਦੀਦੀ ਵੀ। ਲੋ ਇਹਦਾ ਨਾਂ ਨਹੀਂ ਲਾਉਣਾ। ਉਹ ਬਾਈ ਖਰਬੂਜੇ ਵੀ ਇੰਨੇ ਹੀ ਖਰਬੂਜੇ, ਹਾਂ ਖਰਬੂਜੇ ਬਾਈ 4 ਕਿੱਲੋ, ਇਹ ਆ 5 ਕਿੱਲੋ। ਹਾਂ ਵੀ ਸਰਦਾਰਨੀ,
ਹਾਂਜੀ, ਬੱਚੇ ਖੁਸ਼ ਹੋ ਗਏ ਜੀ ਫਰੂਟ ਆ ਗਿਆ।
ਤੂੰ ਵੀ ਖੁਸ਼ ਹੋ ਗਈ ਹੈਂ?
ਪਾਪਾ ਜੀ, ਦੇਖ,
ਹਾਂਜੀ,
ਦੇਖੋ ਆ 3-4 ਕਿਲੋ ਦੇ ਆ, ਇੱਕ 5 ਕਿਲੋ ਦਾ।
ਅੱਛਾ ਲੈ
ਹਾਂ।
ਮੈਂ ਵੀ ਖੁਸ਼ ਹਾਂ ਜੀ ਬਹੁਤ। ਜਿਹੜਾ ਕੁਝ ਸੋਚ ਕੇ ਗਈ ਤੇ ਉਹ ਮਿਲਿਆ ਨਹੀਂ, ਜਿਹੜਾ ਸੋਚਿਆ ਨਹੀਂ ਤਾਂ ਉਹ ਮਿਲ ਗਿਆ।
ਲੋ ਬਾਈ, ਇਹ ਵੀ ਸੁਨਿਆਰਿਆਂ ਕੋਲ ਲੈ ਕੇ ਜਾਈ, ਰੁਪਈਆ 40,000 ਲਵਾਈ।
ਵਾਟਰਮੈਲਨ।
ਲੈ ਫੜ ਬਾਈ, ਕੋਈ ਗੱਲ ਨਹੀਂ, ਚੱਲਦਾ
ਇਹਨੂੰ ਚੱਕਾ।
ਉਹ ਮੈਂ ਤਾਂ ਸੂਟ ਲੈਣ ਗਈ ਸੀ 4-5 ਹਜ਼ਾਰ ਦੇ ਸੋਚ ਕੇ, ਬਸ ਅੱਗੇ ਪਤਾ ਹੀ ਨਹੀਂ ਕੁਝ ਨਹੀਂ,
ਰਹਿੰਦਾ। ਹਾਂ ਆਹ ਦੇਖੋ ਬਾਈ ਫਰਿੱਜ।
ਬਹੁਤ ਭਾਰੀ ਆ।
ਬੜੇ ਧਮਾਕਾ ਕਰਤਾ।
ਲੋ ਬਾਈ, ਇਹ ਵੀ ਆਪਣੀਆਂ ਬਾਲੀਆਂ ਲੈ ਕੇ ਆਈ ਹੈ। ਚਲੋ ਕੋਈ ਨਾ, ਸਾਰੇ ਖੁਸ਼ ਚਾਹੀਦੇ ਆ। ਹੈਂ ਪੰਮੂ, ਤੈਨੂੰ ਸਾਲਾ 200 ਰੁਪਏ ਦੀ ਚੀਜ਼ ਪਰੇ ਬਰਾ ਲਿਆ। ਲੋ ਬਾਈ, ਆਹ ਦੇਖੋ, ਆਹ ਇਹਦਾ ਗਿਫਟ ਹੈ। ਇਹ ਆਪਣੀਆਂ ਬਾਈ ਲਿਆਈ ਬਾਲੀਆਂ ਘਰ ਨੂੰ ਪਾਉਣ ਨੂੰ ਇਹ।
ਹਾਂਜੀ,
ਠੀਕ ਆ, ਓਕੇ ਆ।
ਨਹੀਂ ਦੂਸਰੇ ਖੋਲ ਪਾਉਣੇ ਪੈਂਦੇ ਤੇ ਜਿਵੇਂ ਖੋਲਣੇ ਪੈਂਦੇ ਤੇ ਆਰਟੀਫਿਸ਼ਲ ਹੁੰਦੇ ਜਿਹੜੇ, ਤੇ ਹੁਣ ਅੱਜ ਦੇ ਟਰੈਂਡ ਦੀਆਂ ਵਾਲੀਆਂ ਹੀ ਲਿਆਈ ਫਿਰ ਸੋਚ ਹਾਂ।
ਚੱਲ ਕੋਈ ਨਹੀਂ, ਚੱਲ ਠੀਕ ਆ, ਚੱਲ ਵਧੀਆ ਏ।
Thank you ਜੀ ਤੁਹਾਡਾ ਬਹੁਤ ਬਹੁਤ।
ਲੈ ਇੱਧਰ ਇਹਨੂੰ ਵਿਚਾਰੇ ਨੂੰ 100 ਰੁਪਏ ਦਾ ਲਿਆ ਕੇ ਤੇਰਾ ਤਰਬੂਜ
ਸ਼ੀਸ਼ ਮਾਰਾ।
ਹੈ ਉਹ ਮਾਰੀ ਦਾ ਸਿਰ ਚ ਬਾਬਾ
ਸ਼ੀਸ਼ ਮਾਰਾ। ਹੋਰ ਕਿਤੇ ਸਿਰ ਪਾੜਤਾ।
ਆ ਕੇ ਤਾਂ ਸਿਰ ਪਾੜ ਦੇ। ਠੀਕ ਨੀ?
ਮੈਂ ਤਾਂ ਜੀ ਇਹਦੇ ਸੂਟ ਸਾਟ ਲੈਣ ਗਈ ਤੀ, ਪਰ ਇੱਧਰ ਬਜਟ ਹਿੱਲ ਗਿਆ ਜ਼ਿਆਦਾ ਥੋੜਾ ਜਿਹਾ ਫਿਰ।
ਚੱਲ ਕੋਈ ਨੀ, ਬਜਟ ਹੈ ਵੀ ਜ਼ਿਆਦਾ ਏ।
ਹਾਂਜੀ, ਉਹੀ ਨਾ ਵੀ ਸੁਨਿਆਰਿਆਂ ਕੋਲ ਜਾ ਕੇ ਪਤਾ ਲੱਗਦਾ ਜੀ, ਘਰ ਬੈਠੇ ਨੂੰ ਕੋਈ ਨੌਲੇਜ ਨਹੀਂ ਆਪਣੇ ਬਾਰੇ।
ਚੱਲ ਕੋਈ ਨੀ, ਮਹਾਰਾਜ ਸੁੱਖ ਰੱਖੇ ਸਾਰਿਆਂ ਦੀ, ਤੰਦਰੁਸਤੀ ਬਖਸ਼ੇ, ਇਹਦਾ ਕੰਮ ਚੱਲਦੇ ਹੀ ਰਹਿਣੇ ਆ।
ਹਾਂਜੀ ਹਾਂਜੀ, ਹੁਣ ਮੈਂ ਇਹੀ ਅਰਦਾਸ ਕਰੀ ਹੈ ਜੀ ਤੁਹਾਡੇ ਵਾਸਤੇ ਵੀ ਮੇਰੇ ਸਰਦਾਰ ਜੀ ਦੀ ਉਮਰ ਲੰਬੀ ਹੋਵੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੇ ਜੀ।
ਹਾਂ। ਨਾ ਨਾ ਵੀਰੇ, ਥੋੜੀ ਉਹ ਠੀਕ ਆ ਆਪਣੀ, ਜਿੰਨੀ ਰੱਬ ਨੇ ਦਿੱਤੀ ਵੀ ਆ।
ਵੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਵੀ ਤਾਂ ਜੋ ਤੁਸੀਂ ਵੀ ਸਾਰਿਆਂ ਦੇ ਸ਼ੌਂਕ ਪੂਰੇ ਕਰਦੇ ਰਹੋ।
ਤੈਂ ਮੰਮੀ ਨੂੰ ਕਿਆ ਦਵਾਉਣਾ ਬਈ?
ਤੁਹਾਨੂੰ ਤਰੱਕੀਆਂ ਬਖਸ਼ੇ ਜੀ।
ਕਿਆ ਦਵਾਉਣਾ ਹੈ? ਬਾਈ ਇਹ ਕਹਿੰਦਾ ਮੈਂ ਫੌਜੀ ਬਣ ਕੇ ਨਾ ਮੰਮੀ ਨੂੰ ਥਾਰ ਦਵਾਉਣੀ, ਇੱਕ ਫੋਨ ਦੇਣਾ ਆਈ।
ਇੱਕ ਆਈਫੋਨ ਕਹਿੰਦਾ ਜੀ।
ਇੱਕ ਆਈਫੋਨ ਨਾ, ਤੇ ਬਾਈ ਰੋਜ਼ ਛੇੜਦਾ ਹਾਂ, ਕਿਆ ਕਰਿਆ ਤਾ।
ਇਹ ਰੋਜ਼ ਡਿਮਾਂਡ ਬਦਲ ਜਾਂਦੀ ਹੈ ਜੀ, ਕਦੇ ਕਹਿੰਦਾ ਮੰਮੀ ਡਾਇਮੰਡ ਦਾ ਸੂਟ ਦਵਾਂਗਾ ਤੈਨੂੰ।
ਆ ਮੱਥਾ ਟੇਕਦਾ ਏ। ਦੇਖ ਲਓ ਬਾਈ ਕਿਆ ਚੀਜ਼ ਹੈ, ਬੱਚੇ ਇਹ ਚੀਜ਼ਾਂ ਬੜੇ ਖੁਸ਼ ਆ ਹਨਾ ਹਰਜੀਤ?
ਹਾਂਜੀ।
ਹਰੇਕ ਦੀ ਆਪਣੀ ਆਪਣੀ ਆ।
ਐਂ।
ਹੁਣ ਜੋਤ ਨੂੰ ਵੀ ਲਿਆਓ, ਫਰਿੱਜ 'ਚ ਰੱਖ ਦੇ ਸਾਰੇ, ਜੋਤ ਵੀ ਵਿੱਚ ਐਨ ਪੂਰਾ ਆਪਣਾ ਚੀਰ ਕੇ।
ਹਾਂਜੀ ਹਾਂਜੀ, ਠੰਡਾ ਕਰਕੇ ਦਊਂਗੀ ਜੀ ਕੱਢ ਕੇ, ਥੋੜੇ ਗਰਮ ਹੋ ਜਾਂਦੇ।
ਜੀ ਕਰਦਾ ਜਿੰਨਾ ਫਲ ਮੈਨੂੰ ਕੱਲ੍ਹ ਦੱਸ ਦਿਓ, ਹੋਰ ਆ ਜਾਊਗਾ।
ਹਾਂਜੀ।
ਇਹ ਤਾਂ ਖਾਣ ਵਾਲੀਆਂ ਚੀਜ਼ਾਂ ਜ਼ਰੂਰ ਖਾਓ, ਠੀਕ ਨੇ?
ਹਾਂਜੀ। ਗਰਮੀ 'ਚ ਤਾਂ ਇਹੀ ਚੱਲਦੇ ਜੀ ਫਰੂਟ ਜ਼ਿਆਦਾ।
ਹੂੰ।
ਗਰਮੀ 'ਚ ਤਾਂ ਇਹੋ ਜਿਹੇ ਫਰੂਟ ਚੱਲਦੇ ਆ ਜੀ ਜ਼ਿਆਦਾ।
ਆ ਲਓ ਬਾਈ, ਹੁਣ ਬੰਦੇ ਚੱਲੀਏ ਆਪਾਂ ਵਾਰੀ ਆੜੀ ਗੁਰਦੁਆਰੇ ਨੂੰ ਚੱਲੀਏ।
ਹਾਂਜੀ ਹਾਂਜੀ, ਚਲੋ।
ਲੈ ਬਾਈ, ਚਲੋ ਬਾਈ ਚੱਲਦੇ ਆ। ਬਾਕੀ ਬਾਈ ਚੱਲ ਰਿਹਾ ਕੰਮ ਪੂਰਾ, ਧੁੱਪ ਫੁੱਲ ਹੋ ਗਈ।
ਤੈਨੂੰ ਵੀ ਲਿਆਉਂਗੇ ਪੁੱਤ ਅਗਲੀ ਵਾਰ ਫਿਰ।
ਨਾ ਇਹ ਅਗਲੀ ਵਾਰੀ ਕਿਆ, ਇਹਦਾ ਵੀ ਲਾ ਦੇਣਾ ਮੈਂ ਕਿਤਨੇ ਨੰਬਰ ਜੇ ਦਿਮਾਗ 'ਚ ਆ ਗਿਆ।
ਜਸਨ ਵੀ ਕਹਿੰਦੀ ਹੈ ਜੀ, ਕਹਿੰਦੀ ਮੰਮੀ ਜਾਂ ਥੋੜੀਆਂ ਨਾਰਮਲ ਜਿਹੀਆਂ ਛੋਟੀਆਂ ਵਾਲੀਆਂ ਹੋਵੇ ਜਾਂ ਟਾਪ ਹੋਵੇ।
ਕੋਈ ਨਹੀਂ, ਉਹ ਵੀ ਲਾ ਦੇਣਾ ਇਹਦਾ ਵੀ ਨੰਬਰ। ਹੱਸ ਕੇ ਦਿਖਾ ਜਸ਼ਨ ਬਾਈ। ਚੱਲ ਬਾਈ ਇਹਦਾ ਵੀ ਨੰਬਰ ਲਾ ਦੇਣਾ, ਇਹੀ ਮੁੱਲ ਹੈ ਇਹਦਾ ਹੱਸਣ ਦਾ। ਤੈਂ ਵੀ ਲੈਣਾ ਕੁਛ? ਨਹੀਂ, ਤੈਨੂੰ ਜਨਮ ਦਿਨ ਪਰ ਚਾਂਦੀ ਦੀ ਚੈਨ ਦਵਾਈ ਤੀ। ਆ ਪਾਪਾ ਕੁਛ ਵੀ ਨਹੀਂ ਲੈਂਦੇ ਹੈਗੇ।
ਧੁੱਪ 'ਚ ਦੇਖ ਕੇ ਆਏ ਤੇ ਉੱਦਾਂ ਦੀ।
ਹਾਂ, ਉਹਦਾ ਕੱਪੜੇ ਮੈਂ ਆਪਣੇ ਆਪ ਨੂੰ ਲੈ ਕੇ ਆਇਆ ਤਾਂ। ਹਾਂ ਲੋ ਬਾਈ, ਸਾਡਾ ਖਾਲਸਾ ਬੰਦਾ ਦੇਖੋ ਕਿੰਨਾ ਜੱਚਦਾ। ਚਲੋ ਬਾਈ ਚੱਲ ਰਿਹਾ ਕੰਮ, ਚਲੋ ਓਕੇ ਫਿਰ ਸਰਦਾਰਨੀ ਅਸੀਂ ਚੱਲੇ।
ਠੀਕ ਹੈ।
ਚਲੋ ਬਾਈ ਚੱਲਦੇ ਆ।